ਲੋ ਜੀ, ਅੱਜ ਅਸੀਂ ਪਹੁੰਚੇ ਹਾਂ Mallan Wala Khas A-ONE ਫੈਸ਼ਨ ਪਲਾਜ਼ਾ ਤੇ। ਵੱਡੀ ਆਫਰ ਦੇ ਨਾਲ ਹੁਣ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋਇਆ ਏ। ਲੋ ਜੀ, ਵੱਡੇ ਆਫਰ, ਵੱਡਾ ਡਿਸਕਾਊਂਟ ਆ ਚੁੱਕਿਆ ਏ। ਜਲਦ ਪਹੁੰਚੋ A-ONE ਫੈਸ਼ਨ ਪਲਾਜ਼ਾ Mallan Wala Khas। ਸਾਰੇ ਹੀ ਡਿਸਕਾਊਂਟਾਂ ਨਾਲ ਤੁਹਾਨੂੰ ਜਾਣੂ ਕਰਵਾਉਣੇ ਆ। ਹਰ ਵਰਗ ਦੇ ਵਿਅਕਤੀਆਂ ਲਈ, ਬੱਚਿਆਂ ਲਈ, ਵੱਡਿਆਂ ਲਈ, ਬਜ਼ੁਰਗਾਂ ਲਈ, ਔਰਤਾਂ ਲਈ ਖਾਸ ਫੈਸ਼ਨ ਦੀ ਦੁਨੀਆ ਦੇ ਵੱਖ-ਵੱਖ ਤਰ੍ਹਾਂ ਦੇ ਆਰਟੀਕਲ, ਹਰ ਇੱਕ ਆਈਟਮ ਅਵੇਲੇਬਲ। ਦੇਖੋ ਖਾਸ ਤਸਵੀਰਾਂ। ਹੁਣ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਵਿੱਚ ਦੂਰ ਦੁਰਾਡੇ ਜਾਣ ਦੀ ਲੋੜ ਨਹੀਂ। ਤੁਹਾਡੇ ਆਪਣੇ ਸ਼ਹਿਰ ਦੇ ਵਿੱਚ ਹਰ ਤਰ੍ਹਾਂ ਦਾ stock article available. Lady stock ਦੇਖ ਸਕਦੇ ਹੋ, ਖਾਸ ਤੌਰ ਤੇ ਕੀ ਕੀ ਕਿਸਮਾਂ, ਕੀ ਕੀ ਵੈਰਾਈਟੀਆਂ, ਕਿਸ ਕਿਸ ਵੈਰਾਈਟੀ ਦੇ ਵਿੱਚ ਕਿਹੜੇ ਕਿਹੜੇ ਆਰਟੀਕਲ ਨੇ ਮੌਜੂਦ। ਜਲਦ ਵਿਜ਼ਿਟ ਕਰੋ A-ONE ਫੈਸ਼ਨ ਪਲਾਜ਼ਾ ਤੇ। ਹਰੇਕ ਤਰ੍ਹਾਂ ਦੀ ਆਈਟਮ ਹਰ ਇੱਕ ਆਰਟੀਕਲ ਦੇ ਵਿੱਚ ਅਵੇਲੇਬਲ ਹੋਵੇਗੀ। ਜੀ ਹਾਂ, ਸਭ ਤੋਂ ਵੱਡਾ ਸਟਾਕ ਤੇ ਸਭ ਤੋਂ ਵੱਡਾ ਡਿਸਕਾਊਂਟ। ਪਹੁੰਚੋ, ਜਲਦ ਪਹੁੰਚੋ। ਹਰੇਕ ਤਰ੍ਹਾਂ ਦੀ ਚੀਜ਼ ਨਾਲ ਤੁਹਾਨੂੰ ਜਾਣੂ ਕਰਵਾਉਣੇ ਆ। ਵੀਡੀਓ ਨੂੰ ਜਲਦੀ ਜਲਦੀ ਨੂੰ ਕਰ ਦਿਓ ਸ਼ੇਅਰ, ਆਪਣੇ ਕਮੈਂਟ ਜ਼ਰੂਰ ਕਰਨਾ। ਆਪਣੀ ਸ਼ੇਅਰ ਕੀਤੀ ਵੀਡੀਓ ਦਾ ਸਕਰੀਨਸ਼ਾਟ ਲੈ ਕੇ ਤੁਸੀਂ A-ONE ਫੈਸ਼ਨ ਪਲਾਜ਼ਾ ਤੇ ਪਹੁੰਚ ਸਕਦੇ ਹੋ ਤੇ ਪਾ ਸਕਦੇ ਹੋ ਵੱਡਾ ਗਿਫਟ। ਜੀ ਹਾਂ, ਸ਼ੇਅਰ ਕਰਨ ਤੇ ਵੀ ਤੁਹਾਨੂੰ ਮਿਲੇਗਾ ਵੱਡਾ ਗਿਫਟ। ਜਲਦ ਪਹੁੰਚੋ A-ONE ਫੈਸ਼ਨ ਪਲਾਜ਼ਾ ਤੇ। ਪੂਰੀ ਵੀਡੀਓ ਨਾਲ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਸ ਕਿਸ ਆਈਟਮ ਤੇ ਕਿਸ ਤਰ੍ਹਾਂ ਦਾ ਹੈਗਾ ਹੈ ਵੱਡਾ ਡਿਸਕਾਊਂਟ, ਕੀ ਕੀ ਆਈਟਮ ਅਵੇਲੇਬਲ ਰਹੇਗੀ, ਕਿੰਨੇ ਪਰਸੈਂਟ ਡਿਸਕਾਊਂਟ ਰਹੇਗਾ, buy 1 get 1 free, buy 2 get 1 free ਤੇ ਕਿਹੜੀਆਂ ਕਿਹੜੀਆਂ ਆਈਟਮਾਂ ਦੇ ਨਾਲ ਕਿੰਨੇ ਪਰਸੈਂਟ ਦਿੱਤੀ ਗਈ ਹੈ ਛੂਟ। ਦੇਖ ਸਕਦੇ ਹੋ ਭਾਰੀ ਡਿਸਕਾਊਂਟ ਦੇ ਨਾਲ। ਗੱਲਬਾਤ ਕਰਦੇ ਹਾਂ, ਤੁਹਾਡੇ ਨਾਲ ਸਾਂਝੀ ਕਰਵਾਉਂਦੇ ਹਾਂ ਜੀ। ਇੱਕ ਵਾਰੀ ਤਸਵੀਰਾਂ ਜ਼ਰੂਰ ਦੇਖਦੇ ਰਹੋ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਜੀ ਹਾਂ, ਗੱਲਬਾਤ ਕਰਦੇ ਹਾਂ।
ਜਿਹੜੇ ਬਲੇਜ਼ਰ ਜਿਹੜੇ ਡਿਸਪਲੇ ਤੇ ਪਏ ਹੈਗੇ ਆ, ਸੋ ਬਾਈ ਨਾਲ ਆਪਾਂ ਇੱਥੇ ਗੱਲਬਾਤ ਵੀ ਕਰ ਲੈਂਦੇ ਹੈਗੇ। ਬਾਈ ਜੀ, ਇਹ ਕਿਹੜੀ ਕਿਹੜੀ ਆਈਟਮ ਹੈਗੀ ਹੈ, ਕਿਸ ਤਰ੍ਹਾਂ ਹੈਗਾ, ਕੀ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ?
ਬਾਈ ਇਹ ਵਾਸਕਟ ਹੈ ਜੀ, ਜੈਂਟਸ ਵਾਸਕਟ ਹੈ, ਜਿਸ ਤਰ੍ਹਾਂ ਦਾ ਮਰਜ਼ੀ ਬ੍ਰਾਂਡ ਆ, ਵਧੀਆ ਕੁਆਲਿਟੀ ਆ, ਫੁੱਲ ਗਾਰੰਟੀ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਊਗੀ।
ਠੀਕ ਹੈ।
ਬ੍ਰਾਂਡ ਹੋਊਗਾ ਓਕਟੇਵ ਦਾ, ਓਕਟੇਵ ਵੀ ਮਿਲ ਜਾਏਗਾ ਜੀ।
ਠੀਕ ਹੈ ਜੀ।
ਰੀਅਲ ਆਰਟ ਵੀ ਮਿਲ ਜਾਏਗਾ ਜੀ।
ਠੀਕ ਹੈ ਜੀ।
ਹਾਂਜੀ, ਫੁੱਲ ਗਾਰੰਟੀ ਹੋਊਗੀ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੋਊਗੀ।
ਠੀਕ ਹੈ, ਮਾੜਾ ਦਿਖਾਓ, ਦਿਖਾਓ ਮਾੜਾ ਜਿਹਾ।
ਆਹ ਲਓ ਸਰ, ਮਿਲ ਜਾਏਗੀ।
ਠੀਕ ਹੈ ਜੀ।
ਸਾਰੇ ਕਲਰ ਆਉਣਗੇ ਇਹਦੇ 'ਚ ਜੀ।
ਠੀਕ ਹੈ ਜੀ।
ਇੱਕ ਇਸ ਤਰ੍ਹਾਂ ਨਵਾਂ ਪ੍ਰਿੰਟ ਆ, ਬਹੁਤ ਟ੍ਰੈਂਡਿੰਗ 'ਚ ਇਹ ਚੀਜ਼, ਸਭ ਤੋਂ ਜ਼ਿਆਦਾ ਚੱਲ ਰਹੀ ਹੈ ਜੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਸਰ।
ਹਰੇਕ
ਜੀ ਵੀਡੀਓ ਇੱਥੇ ਹੀ ਨਾ ਛੱਡ ਦਿਓ, ਵੀਡੀਓ ਨੂੰ ਪੂਰਾ ਦੇਖਦੇ ਰਹੋ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਹੀ ਤੁਹਾਨੂੰ ਵੱਡਾ ਆਫਰ, ਵੱਡਾ ਡਿਸਕਾਊਂਟ ਮਿਲੇਗਾ। ਸ਼ੇਅਰ ਕੀਤੀ ਵੀਡੀਓ ਦਾ ਸਕਰੀਨਸ਼ਾਟ ਜ਼ਰੂਰ ਨਾਲ ਲੈ ਕੇ ਆਇਓ। ਜੀ ਹਾਂ, ਹੁਣ ਜਾਣਕਾਰੀ ਤੁਹਾਡੇ ਨਾਲ ਜੈਕਟਾਂ ਦੇ ਸੰਬੰਧੀ ਸਾਂਝੀ ਕਰਵਾਉਂਦੇ ਹਾਂ। ਜੈਕਟਾਂ ਬਹੁਤ ਹੀ ਤਰ੍ਹਾਂ ਦੀਆਂ ਆ ਚੁੱਕੀਆਂ ਨੇ, ਵੱਖ-ਵੱਖ ਪੀਸ, ਵੱਖ-ਵੱਖ ਆਰਟੀਕਲ ਤੁਹਾਡੇ ਸਾਹਮਣੇ ਨੇ। ਪੂਰੀ ਜਾਣਕਾਰੀ ਸਹਾਇਕ ਵਰਕਰ ਤੁਹਾਡੇ ਨਾਲ ਸਾਂਝੀ ਕਰੇਗਾ। ਜੀ ਹਾਂ, ਦੇਖੋ ਪੂਰੀ ਰਿਪੋਰਟ, ਅੱਗੇ ਵੀ ਪੂਰੀ ਵੀਡੀਓ ਦੇ ਨਾਲ ਬਣੇ ਰਹੋ।
ਬਾਈ ਜੀ, ਇਸ ਜੈਕਟ ਬਾਰੇ ਜ਼ਰੂਰ ਦੱਸਿਓ ਜੀ।
ਇਹ ਡਬਲ ਸ਼ੇਡਿੰਗ ਹੈ ਜੀ, ਡਬਲ ਜਿੱਪਰ ਹੈ ਜੀ, ਠੀਕ ਹੈ, ਬਰਬਰੀ ਦਾ ਪੀਸ ਹੈ, ਨਾਲੇ 6-8 ਪੋਕਟ ਹੈ ਜੀ, ਨਾਲ ਕੁਆਲਿਟੀ ਵੀ ਬੈਸਟ ਹੈ ਜੀ ਇਹਦੇ ਵਿੱਚ।
ਠੀਕ ਹੈ, ਠੀਕ ਹੈ।
ਠੀਕ ਹੈ ਜੀ। ਇੱਕ ਆ ਜਾਂਦੀ ਲੈਦਰ ਜੈਕਟ ਜੀ, ਅੱਜ ਕੱਲ੍ਹ ਬਹੁਤ ਚੱਲਦੀ ਜੀ, ਟ੍ਰੈਂਡਿੰਗ ਦੇ ਪੀਸ ਹੈ ਜੀ ਇਹਦਾ।
ਠੀਕ ਹੈ ਜੀ, ਨਾਲ ਹੈ ਵੀ ਵਧੀਆ ਪਿਓਰ ਲੈਦਰ 'ਚ, ਗਰਮ।
ਠੀਕ ਹੈ।
ਇੱਕ ਆਹ ਹੈਗਾ ਜੀ ਡਬਲ ਸ਼ੇਡਿੰਗ ਜੈਕਟ ਹੈ ਜੀ, ਵਿੰਚੀਟਰ ਕੱਪੜਾ ਹੁੰਦਾ ਜੀ।
ਠੀਕ ਹੈ।
ਇਹਦੀ ਵੀ ਕੁਆਲਿਟੀ ਅੱਜ ਕੱਲ੍ਹ ਬਹੁਤ ਟ੍ਰੈਂਡਿੰਗ 'ਚ ਚੱਲਣ ਡਈ ਜੀ ਪੀਸ।
ਠੀਕ।
ਠੀਕ ਹੈ ਸਰ।
ਠੀਕ ਹੈ।
ਇੱਕ ਆਹ ਪੀਸ ਹੈਗਾ ਜੀ ਫਲੱਪੀ 'ਚ।
ਠੀਕ ਹੈ।
ਜੈਂਟ ਦਾ ਪੀਸ।
ਠੀਕ ਹੈ।
ਇਹ ਵੀ ਬਹੁਤ ਵਧੀਆ ਜੈਕਟ ਹੈ ਜੀ, ਕੱਪੜਾ ਕੁਆਲਿਟੀ ਸਭ ਹੈ ਤੇ ਗਰਮ ਫੁੱਲ ਹੋਊਗੀ। ਠੀਕ ਹੈ ਸਰ।
ਇਹ ਸਾਈਜ਼ ਕਿਹੜੇ ਕਿਹੜੇ ਇਹਨਾਂ 'ਚ?
ਇਹਦੇ ਐਮ, ਐਲ, ਐਕਸਲ ਤੋਂ ਲੈ ਕੇ 5XL ਤੱਕ।
ਸਾਰੀਆਂ ਜੈਕਟਾਂ?
ਸਾਰੀਆਂ ਜੈਕਟਾਂ ਜੀ, ਐਮ ਤੋਂ 5XL ਤੱਕ।
ਠੀਕ ਹੈ, ਠੀਕ ਹੈ ਜੀ।
ਇੱਕ ਆ ਜਾਂਦੀ ਜੀ 5XL jacket.
ਠੀਕ ਹੈ।
ਇਹ ਵੀ ਬਹੁਤ ਵਧੀਆ ਜੀ, ਬਟਨ ਲੱਗੇ ਹੋਏ, ਜਿੱਪਰ ਵੀ ਵਧੀਆ, ਹਰੇਕ ਕੁਆਲਿਟੀ ਵਧੀਆ ਜੀ। ਠੀਕ ਹੈ ਸਰ, ਨਾਲ ਅੰਦਰ ਫਲੀਸ ਲੱਗੀ ਹੋਈ ਗਰਮ। ਠੀਕ ਹੈ ਸਰ।
ਠੀਕ ਹੈ ਜੀ, ਉੱਪਰ ਟੋਪੀ ਵੀ ਹੈਗੀ ਹੈ।
ਉੱਪਰ ਕੈਪ ਵੀ ਹੈਗੀ ਜੀ।
ਠੀਕ ਹੈ ਜੀ।
ਜਿੱਪ ਵੀ ਹੈਗੀ, ਲਾਉਣੀ ਤੇ ਲਾ ਸਕਦੇ ਤੁਸੀਂ।
ਠੀਕ ਹੈ ਜੀ।
ਕੱਟ ਇੱਕ ਆਹ ਜੈਕਟ ਹੈ ਜੀ, ਇਹ ਵੀ ਡਬਲ ਸ਼ੇਡਿੰਗ ਹੈ ਜੀ।
ਠੀਕ ਹੈ ਜੀ।
ਇਹਦੀ ਵੀ ਕੈਪ ਹੈਗੀ ਜੀ, ਕੈਪ ਲੱਥ ਵੀ ਸਕਦੀ ਹੈ। ਤੇ ਕੱਪੜਾ ਵੀ ਵਧੀਆ ਜੀ ਫਲੀਸ ਦਾ।
ਠੀਕ ਹੈ।
ਅੰਦਰ ਗਰਮ ਫੁੱਲ।
ਠੀਕ ਹੈ। ਮੇਰੇ ਨਾਲ ਇੱਕ ਬਾਈ ਜੀ ਹੈਗੇ ਆ ਇੱਥੇ, ਇਹ ਕੁਝ ਇਹਨਾਂ ਨੇ ਖਰੀਦਦਾਰੀ ਕੀਤੀ ਹੈ। ਬਾਈ ਜੀ, ਕੀ ਖਰੀਦਾ ਤੁਸੀਂ?
ਮੈਂ ਕੋਟੀ ਲਈ ਹੈ ਲੇਡੀਜ਼।
ਠੀਕ ਹੈ।
ਤੇ ਬਹੁਤ ਵਧੀਆ ਸਟਾਫ ਇਹਨਾਂ ਕੋਲ, ਸਾਰੀ ਵੈਰਾਈਟੀ, ਮਤਲਬ Mallan ਵਾਲੇ ਚ ਫਸਟ ਜਿਹੜਾ ਪਲਾਜ਼ਾ, ਫੈਸ਼ਨ ਪਲਾਜ਼ਾ ਖੋਲ੍ਹਿਆ ਹੋਇਆ ਕਿ ਜਿੱਥੇ ਸਾਰੀ ਵੈਰਾਈਟੀ ਮਿਲ ਜਾਂਦੀ ਹੈ।
ਠੀਕ ਹੈ।
ਅੱਗੇ ਫਿਰੋਜ਼ਪੁਰ ਆਪਾਂ ਨੂੰ ਹੋਰ ਜਗ੍ਹਾ 'ਤੇ ਜਾਣਾ ਪੈਂਦਾ ਸੀ।
ਠੀਕ ਹੈ।
ਉਹ ਵੈਰਾਈਟੀ ਨਹੀਂ ਮਿਲਦੀ, ਇਹਨਾਂ ਕੋਲ ਬਹੁਤ ਸੋਹਣੀ ਵੈਰਾਈਟੀ।
ਕੁਆਲਿਟੀ ਕਾਫੀ ਵਧੀਆ।
ਕੁਆਲਿਟੀ ਬਹੁਤ ਵਧੀਆ, ਮਤਲਬ ਬੱਚਿਆਂ ਦੀ ਤੇ ਲੇਡੀਜ਼ ਦੀ ਵੈਰਾਈਟੀ ਬਹੁਤ ਵਧੀਆ।
ਤੁਸੀਂ ਉਹ ਸੁਝਾਅ ਦੇਣਾ ਚਾਹੋਗੇ ਸਾਰਿਆਂ ਨੂੰ ਜ਼ਰੂਰ ਇੱਥੇ ਆਉਣ?
ਹਾਂ, ਜ਼ਰੂਰ ਆਉਣ ਜੀ, ਵਿਜ਼ਿਟ ਕਰਨ, ਇੱਥੇ ਆ ਕੇ ਸ਼ਾਪਿੰਗ ਕਰਨ। ਸਹੀ ਹੈ। ਕੋਈ ਵੀ ਚੀਜ਼ ਦੇਖੋ, ਜੇ ਕੁਆਲਿਟੀ ਹੈ ਆਪਾਂ ਲੈਣੀ ਹੈ ਤੇ ਪ੍ਰਾਈਸ ਤਾਂ ਫਿਰ ਮਿਲੇਗਾ, ਬਾਕੀ ਦੇਣਾ ਹੀ ਪਊਗਾ। ਬਾਕੀ ਬਹੁਤ ਵਧੀਆ।
Thank you ਬਾਈ।
ਸ਼ਹਿਰ ਜਾਣ ਨਾਲੋਂ ਇੱਥੇ ਸਹੀ ਆ।
Thank you.
ਠੀਕ ਹੈ।
ਲੋ ਜੀ, ਅੱਗੇ ਵੀ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਹਰੇਕ ਆਈਟਮ, ਹਰੇਕ ਆਰਟੀਕਲ ਤੁਹਾਡੇ ਨਾਲ ਸਾਂਝਾ ਕਰਵਾਵਾਂਗੇ। ਦੇਖ ਸਕਦੇ ਹੋ ਕਿ ਹੁਣ ਪੈਂਟਾਂ ਦੇ ਸੰਬੰਧ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ। ਜੀ ਹਾਂ, ਪੂਰੀ ਜਾਣਕਾਰੀ ਦੇ ਨਾਲ A1 ਫੈਸ਼ਨ ਪਲਾਜ਼ਾ Mallan Wala Khas ਵਿਖੇ ਜਰੂਰ ਵਿਜ਼ਿਟ ਕਰਨਾ। ਦੇਖੋ ਅੱਗੇ ਦੀ ਵੀਡੀਓ।
ਹੈਗੀ ਜੀ ਸਟ੍ਰੇਟ 'ਚ, ਨਾਲ ਕੱਪੜਾ ਵੀ ਵਧੀਆ ਹੈ ਜੀ। ਸਟ੍ਰੇਟ ਪੈਂਟ ਹੈ, ਕੱਪੜਾ ਕੁਆਲਿਟੀ ਇੱਕ ਨੰਬਰ ਹੈ ਜੀ। ਇਹਦੇ 'ਚ ਬੈਲ ਬੋਟਮ ਮਿਲ ਜਾਏਗਾ ਜੀ, ਨੈਰੋ ਮਿਲ ਜੇਗੀ। ਇੱਕ ਆਹ ਕੱਪੜਾ ਆ ਜਾਂਦਾ ਜੀ, ਸਟ੍ਰੈਚੇਬਲ ਕੱਪੜਾ ਹੁੰਦਾ ਜੀ। ਆਹ ਵੇਖੋ ਜੀ, ਫੁੱਲ ਸਟ੍ਰੈਚ ਹੈ ਜੀ। ਮਲਾਈ ਕੱਪੜਾ ਜਿਹਨੂੰ ਆਪਾਂ ਕਹਿੰਦੇ ਆ ਜੀ।
ਠੀਕ ਹੈ।
ਠੀਕ ਹੈ ਜੀ।
ਓਕੇ।
ਇੱਕ ਆ ਜਾਂਦੀ ਕਟਰਾਈ 'ਚ ਪੈਂਟ। ਇਹ ਵੀ ਕੱਪੜਾ ਕੁਆਲਿਟੀ ਬਹੁਤ ਵਧੀਆ ਜੀ, ਨਾਲ ਇਹ ਵੀ ਸਟ੍ਰੈਚੇਬਲ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਆਹ ਆਉਂਦੀ ਸਟ੍ਰੈਚੇਬਲ।
ਆਰਾਮ ਨਾਲ।
ਇਹ ਵੀ ਮਲਾਈ ਕੱਪੜਾ ਹੁੰਦਾ ਜੀ। ਆਹ ਵੇਖੋ, ਪੈਂਟ ਕੁਆਲਿਟੀ ਹੈ ਇਹਦੇ 'ਚ ਨੈਰੋ, ਸਟ੍ਰੇਟ, ਬੈਲ ਬੋਟਮ, ਤਿੰਨ ਕੁਆਲਿਟੀ ਮਿਲ ਜਾਣੀ ਹੈ ਜੀ।
ਠੀਕ ਹੈ, ਠੀਕ ਹੈ।
ਤੇ ਇੱਕ ਆਉਂਦੀ ਆਪਣੇ ਕੋਲ ਜੀ ਫੋਰਮਲ। ਫੋਰਮਲ 'ਚ ਵੀ ਮਿਲ ਜੇਗੀ ਨੈਰੋ, ਸਟ੍ਰੇਟ, ਬੈਲ ਬੋਟਮ। ਠੀਕ ਹੈ ਜੀ। ਇਹ ਵੀ ਕੱਪੜਾ ਵਧੀਆ। ਇੱਕ ਇਹਦੇ ਕੋਟਨ ਆ ਜਾਂਦੀ ਜੀ, ਇਹ ਵੀ ਸਟੈਚ ਕੱਪੜਾ ਹੈ ਜੀ। ਠੀਕ ਹੈ ਜੀ। ਆਪਣੇ ਕੋਲ ਲੋਅਰ ਹੈਗੇ ਜੀ। ਠੀਕ ਹੈ ਜੀ, ਬੈਲ ਬੋਟਮ ਲੋਅਰ ਹੈ ਜੀ। ਤੇ ਨੈਰੋ ਸਟ੍ਰੇਟ ਕਰਨੀ, ਸਟ੍ਰੇਟ ਹੋ ਜਾਂਦੀ, ਜਿੱਪ ਖੋਲ ਦੋ, ਆ ਵੇਖੋ ਜੀ।
ਠੀਕ ਹੈ।
ਬੈਲ ਬੋਟਮ ਬਣ ਗਈ। ਇਹਦੇ 'ਚ ਤੁਹਾਨੂੰ ਐਮ ਤੋਂ ਲੈ ਕੇ 5XL ਤੱਕ ਤੁਹਾਨੂੰ ਮਿਲੇਗਾ ਪੀਸ। ਕਲਰ ਚਾਰਟ 6 ਕਲਰ ਮਿਲਣਗੇ ਇਹਨੇ ਵਿੱਚ।
ਬਲੈਕ ਹੋ ਗਿਆ।
ਸਕਿਨ ਹੋ ਗਿਆ ਜੀ, ਕਾਫੀ ਸ਼ੇਡ ਹੋ ਗਿਆ ਜੀ।
ਵਾਈਨ ਕਲਰ ਹੋ ਗਿਆ ਜੀ, ਇੱਕ ਆਹ ਕਲਰ। ਗ੍ਰੀਨ ਸ਼ੇਡ ਹੋ ਗਿਆ, ਨੇਵੀ ਮਿਲ ਜਾਣਗੇ ਜੀ।
ਠੀਕ ਹੈ।
ਮਿਲ ਜਾਣਗੇ ਤੇ ਮਿਕਸਚਰ ਗ੍ਰੇ ਮਿਲ ਜਾਣਗੇ। ਇਹ ਕਲਰ ਮਿਲਣਗੇ ਤੁਹਾਨੂੰ ਚਾਰ ਪੰਜ ਕਲਰ।
ਠੀਕ।
ਬੈਲ ਬੋਟਨ 'ਚ, straight bell bottom.
Straight bell bottom.
ਹਾਂਜੀ।
ਠੀਕ ਹੈ।
ਲਾਈਨਿੰਗ ਹੈ ਜੀ। ਬਰੀਕ ਚੈੱਕ ਹੈ ਜੀ, ਪ੍ਰਿੰਟਡ ਮਿਲ ਜਾਣਗੇ ਤੁਹਾਨੂੰ, ਠੀਕ ਹੈ ਜੀ। ਤੇ ਗਰਮ 'ਚ ਮਿਲ ਜਾਣਗੇ ਤੁਹਾਨੂੰ ਆਹ ਆਰਟੀਕਲ ਜੀ। ਚੈੱਕ 'ਚ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਕੋਟਨ ਬੇਸ ਆਹ ਸ਼ਰਟਾਂ ਆ ਜਾਣੀਆਂ ਜੀ ਚੈੱਕ 'ਚ। ਇਹਦੇ 'ਚ ਵੀ ਤੁਹਾਨੂੰ ਕਲਰ, ਸਾਈਜ਼, ਸਾਰੇ ਸਾਈਜ਼ ਮਿਲਣਗੇ, ਨਾਲ ਕਲਰ ਚਾਰਟ ਵੀ ਮਿਲਣਗੇ ਇਹਦੇ 'ਚ।
ਖਾਸ ਤੌਰ ਤੇ ਜਿਹੜੀਆਂ ਸਿਆਲ ਵਾਲੀਆਂ ਜਿਹੜੀਆਂ ਸ਼ਰਟਾਂ ਆ, ਬਹੁਤ ਵਧੀਆ ਵੈਰਾਈਟੀ ਹੈ।
ਹਾਂਜੀ, ਬਹੁਤ ਵਧੀਆ ਵੈਰਾਈਟੀ ਹੈ ਜੀ। ਕੱਪੜਾ ਵੀ ਵਧੀਆ ਹੈ ਜੀ, ਕੱਪੜਾ ਖਰਾਬ ਨਹੀਂ ਹੁੰਦਾ। ਵਧੀਆ ਕੱਪੜਾ ਹੈ ਜੀ।
ਠੀਕ ਹੈ।
ਹਾਂਜੀ, ਨਾਲ ਕੁਆਲਿਟੀ ਵੀ ਵਧੀਆ, ਨਾਲ ਰੰਗ ਚਾਰਟ ਬਹੁਤ ਵਧੀਆ ਇਹਨਾਂ ਦੇ ਆਏ ਆ। ਹਾਂਜੀ।
ਸਾਰੇ ਸਾਈਜ਼ ਜੀ?
ਹਾਂਜੀ, ਐਮ ਤੋਂ XXL, 3XL ਤੱਕ।
ਠੀਕ ਹੈ।
ਹਾਂਜੀ।
ਬਲੈਕ ਕਲਰ ਜੀ, ਆਪਣਾ ਰੈੱਡ ਕਲਰ ਜੀ?
ਬਲੈਕ, ਰੈੱਡ ਜੀ, ਨੇਵੀ, ਵਾਈਟ, ਗ੍ਰੇ ਜੀ, ਵਾਈਨ ਕਲਰ, ਬਲੈਕ, ਬਰੀਕ ਚੈੱਕ ਜੀ।
ਠੀਕ।
ਹਾਂਜੀ, ਹੋਰ ਤਰ੍ਹਾਂ ਦੇ ਵੀ ਮਿਲ ਜਾਣਗੇ ਕਲਰ, ਚੈੱਕ ਮਿਲ ਜਾਣਗੇ, ਪ੍ਰਿੰਟਡ ਮਿਲ ਜਾਣਗੇ।
ਵਧੀਆ ਕੁਆਲਿਟੀ ਹੈਗੀ ਖਾਸ ਤੌਰ ਤੇ।
ਹਾਂਜੀ ਬਾਈ ਜੀ, ਇਹ ਬਲੇਜ਼ਰ ਆ, ਜੈਂਟਸ ਬਲੇਜ਼ਰ ਆ, ਸਾਰੇ ਸਾਈਜ਼ ਮਿਲਣਗੇ ਜੀ, ਸਾਰੇ ਸਵਾਲ ਮਿਲ ਜਾਣਗੇ। ਕਲਰ ਆਪਸ਼ਨ ਸਾਰੀ ਅਲੱਗ-ਅਲੱਗ ਹੋਏਗੀ। ਫੋਰ ਪਾਕਟ ਇਸ ਤਰ੍ਹਾਂ ਜੀ, ਵੀ ਸ਼ੇਪ 'ਚ ਸਾਰੀ ਵੈਰਾਈਟੀ ਮਿਲੇਗੀ। ਚੈੱਕ ਮਿਲ ਜੇਗਾ ਜੀ, ਚੈੱਕ 'ਚ ਵੀ ਕਲਰ ਆਪਸ਼ਨ ਮਿਲ ਜੇਗੀ। ਇਸ ਤਰ੍ਹਾਂ ਇੱਕ ਸਭ ਤੋਂ ਬੈਸਟ ਆਰਟੀਕਲ ਹੈ ਜੀ, ਕੁਟਰਾਈਜ਼ ਦਾ ਜੀ, ਫੋਰ ਪਾਕਟ। ਇਹ ਸਭ ਤੋਂ ਬੈਸਟ ਚੱਲ ਰਿਹਾ ਜੀ। ਬਹੁਤ ਵਧੀਆ ਕੁਆਲਿਟੀ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਊਗੀ ਜੀ।
50% ਫਲੈਟ ਡਿਸਕਾਊਂਟ ਇਹਦੇ?
ਹਾਂਜੀ ਸਰ, ਇਹਦੇ 'ਤੇ ਆਪਾਂ ਨੂੰ 31 ਜਨਵਰੀ ਤੱਕ 50% ਦੀ ਆਫ ਹੋਏਗੀ ਜੀ।
ਠੀਕ ਹੈ ਜੀ।
Colour option plain.
ਹੋਰ?
ਇੱਕ ਸਰ ਆਰਟੀਕਲ ਆ ਪ੍ਰਿੰਟ ਜੀ। ਇਹ ਵੀ ਆਰਟੀਕਲ ਬਹੁਤ ਸੋਹਣਾ ਜੀ।
ਜਿੰਨੇ ਬਲੇਜ਼ਰ ਨੇ ਤੇ 50% ਡਿਸਕਾਊਂਟ?
ਹਾਂਜੀ ਸਰ, ਸਾਰੇ।
31 ਜਨਵਰੀ ਦਾ?
31 ਜਨਵਰੀ ਤੱਕ, ਲਾਸਟ ਤਰੀਕ 31 ਜਨਵਰੀ ਹੋਏਗੀ ਜੀ।
ਠੀਕ ਹੈ, ਕਾਫੀ ਮਤਲਬ ਵੱਡਾ ਡਿਸਕਾਊਂਟ ਕਹਿ ਸਕਦੇ ਹਾਂ।
ਹਾਂਜੀ, ਸਭ ਤੋਂ ਆਫਰ ਆ, ਸਭ ਤੋਂ ਬੈਸਟ ਆਫਰ ਹੈ ਜੀ ਇਹਦੇ 'ਚ।
ਵਧੀਆ ਜੀ। ਠੀਕ ਹੈ, ਕਾਫੀ ਵਧੀਆ ਵੈਰਾਈਟੀ ਹੈ ਨਾ ਸਾਰੀ, ਚੰਗੇ ਚੰਗੇ ਬ੍ਰਾਂਡ ਵਗੈਰਾ ਦੇ ਆਪਾਂ ਕਹਿ ਸਕਦੇ ਹਾਂ।
ਹਾਂਜੀ, ਬਹੁਤ ਵਧੀਆ ਬ੍ਰਾਂਡ ਹੈ ਜੀ। ਬਹੁਤ ਵਧੀਆ।
ਇਹ ਕਾਫੀ ਬ੍ਰਾਂਡ ਵਗੈਰਾ ਵਿਕ ਰਿਹਾ ਜੀ ਹੁਣ।
ਹਾਂਜੀ, ਬਹੁਤ ਵਧੀਆ ਬ੍ਰਾਂਡ ਵਿਕ ਰਿਹਾ ਜੀ।
ਇਹ ਕਟਰਾਈ 'ਚ ਟਰੈਕ ਸੂਟ ਹੈ ਜੀ। ਕੁਆਲਿਟੀ ਵੀ ਵਧੀਆ ਹੈ ਜੀ, ਚੀਜ਼ ਵੀ ਵਧੀਆ, ਨਾਲ ਪਜਾਮਾ ਵੇਖੋ ਜੀ ਸਟ੍ਰੇਟ 'ਚ। ਠੀਕ ਹੈ ਜੀ। ਇੱਕ ਆਈਟਮ ਆ ਜਾਂਦੀ ਜੀ। ਇੱਕ ਆ ਜੀ ਡਬਲ ਪੋਕਟ 'ਚ। ਇਹ ਵੀ ਟਰੈਕ ਸੂਟ ਬਹੁਤ ਵਧੀਆ ਜੀ, ਨਾਲ ਅੰਦਰ ਜੀ ਫਰ ਲੱਗੀ ਹੋਈ ਫਲੀਸ ਵਾਲੀ, ਠੀਕ ਹੈ ਜੀ, ਗਰਮ ਫੁੱਲ। ਠੀਕ ਹੈ ਜੀ, ਨਾਲ ਪਜਾਮਾ ਜੀ, ਇਹ ਵੀ ਸਟ੍ਰੇਟ ਖੁੱਲ੍ਹਾ ਡੁੱਲ੍ਹਾ ਜੀ। ਠੀਕ ਹੈ, ਇੱਕ ਆ ਜਾਂਦਾ ਜੀ ਪੈਰਾਸ਼ੂਟ ਕੱਪੜੇ 'ਚ ਆ ਜਾਂਦਾ ਟਰੈਕ ਸੂਟ ਜੀ। ਇਹਦੇ ਅੰਦਰ ਵੀ ਫਰ ਲੱਗੀ ਹੋਈ ਜੀ, ਨਾਲ ਕੈਪ ਹੈ, ਕੈਪ ਖੁੱਲ੍ਹ ਵੀ ਜਾਂਦੀ ਹੈ। ਠੀਕ ਹੈ, ਨਾਲ ਪਜਾਮਾ, ਪਜਾਮਾ 'ਚ ਵੀ ਫਰ ਲੱਗਾ ਹੋਇਆ ਜੀ। ਠੀਕ ਹੈ ਜੀ।
ਕਟਰਾਈ 'ਚ ਪਾਕਟ, ਡਬਲ ਪਾਕਟ, ਇਹ ਵੀ ਕੈਪ ਵਾਲਾ ਜੀ। ਇਹ ਵੀ ਕੁਆਲਿਟੀ ਬਹੁਤ ਬੈਸਟ ਹੈ ਜੀ ਕਟਰਾਈ 'ਚ, ਤੇ ਨਾਲ ਲੋਅਰ ਹੈ ਜੀ ਫੋਰ।
ਲੋ ਜੀ, ਅੱਗੇ ਵੀਡੀਓ ਦੇਖਦੇ ਜਾਇਓ। ਹੁਣ ਤੁਹਾਨੂੰ ਕੋਟ ਪੈਂਟ ਲੈਣ ਲਈ ਲੁਧਿਆਣੇ ਵਰਗੇ ਸ਼ਹਿਰਾਂ ਵਿੱਚ ਨਹੀਂ ਜਾਣਾ ਪਵੇਗਾ, ਇੱਥੇ ਹੀ ਅਵੇਲੇਬਲ, ਇੱਕ ਦੇ ਨਾਲ ਇੱਕ ਫ੍ਰੀ, ਜਾਇਜ਼ ਰੇਟਾਂ ਤੇ, ਜਾਂ ਕਹਿ ਸਕਦੇ ਹਾਂ ਕਿ ਇੱਕ ਰੇਟ ਤੇ ਦੋ 50% ਡਿਸਕਾਊਂਟ। ਵੀਡੀਓ ਪੂਰੀ ਦੇਖਦੇ ਰਹੋ, ਨਾਲ ਗਿਫਟ ਵੀ ਮਿਲਣ ਵਾਲੇ ਨੇ। ਜੀ ਹਾਂ, ਬਣੇ ਰਹੋ ਪੂਰੀ ਵੀਡੀਓ ਦੇ ਨਾਲ।
ਕਲਰ ਇਹਦੇ 'ਚ ਆਪਸ਼ਨ ਹੈਗੀ ਹੈ ਜੀ। ਐਲਸ ਕਲਰ ਆਪਸ਼ਨ ਸਾਰਿਆਂ ਦੀ ਅਲੱਗ-ਅਲੱਗ ਹੋਏਗੀ। ਇਸ ਤੋਂ ਅਲੱਗ ਆਰਟੀਕਲ ਆ ਜਾਏਗਾ ਜੀ 3 ਪੀਸ 'ਚ ਜੀ, ਨਾਲ ਵਾਸਕਟ ਆਏਗੀ ਜੀ, ਪ੍ਰਿੰਟ ਵਾਸਕਟ ਪੈਂਟ ਆਏਗੀ। ਜੋ ਵੀ ਹੈ ਇਹ ਲੈਸ ਕਰਕੇ ਆਪਾਂ ਨੂੰ 2550 ਰੁਪਏ ਦਾ ਪਏਗਾ ਜੀ। ਇਸ 'ਚ ਕਲਰ ਆਪਸ਼ਨ ਹੈ ਜੀ। ਐਲ ਸਰ, ਇਹਦੇ 'ਚ ਅਲੱਗ-ਅਲੱਗ ਆਰਟੀਕਲ 3 ਪੀਸ, ਇਹ ਚੈੱਕ 'ਚ ਆ ਜਾਏਗਾ ਜੀ। ਇਹ ਵੀ 3 ਪੀਸ 'ਚ ਹੋਊਗਾ ਜੀ।
ਇਹਦਾ ਪ੍ਰਾਈਸ ਕੀ ਹੋਊਗਾ?
ਇਹ ਸਰ 2500 ਤੋਂ 2550।
2550, ਠੀਕ ਹੈ ਜੀ।
ਐਲ ਸਰ, ਪਲੇਨ ਚ ਆ ਜਾਏਗਾ ਜੀ।
3 ਪੀਸ ਹੈ ਜੀ?
ਇਹ 3 ਪੀਸ ਹੈ ਜੀ, ਡਿਸਕਾਊਂਟ 'ਚ ਜੀ।
ਡਿਸਕਾਊਂਟ ਤੇ 50%।
ਅੱਗੇ ਅਲੱਗ ਆਰਟੀਕਲ ਆ ਜਾਏਗਾ ਜੀ ਬੈਨ 'ਚ ਜੀ। ਇਹ ਬੈਨ 'ਚ ਆ ਜਾਏਗਾ ਜੀ, ਬਲੈਕ ਕਲਰ। ਇਸ ਤੋਂ ਅਲੱਗ ਕਲਰ ਵੀ ਆ ਮਿਲ ਜਾਣਗੇ। ਇੱਕ ਇਹ ਲਾਈਨਿੰਗ 'ਚ ਆ ਜਾਏਗਾ ਜੀ। ਇਹ ਵੀ 2 ਪੀਸ ਬੈਨ 'ਚ ਹੈ।
ਲੰਮੀ ਵੀਡੀਓ ਦੇ ਨਾਲ ਲੇਡੀਜ਼ ਵੀ ਆਪਣੇ ਸਟਾਕ ਦੀ ਉਡੀਕ ਕਰ ਰਹੇ ਨੇ। ਦੇਖੋ ਖਾਸ ਤਸਵੀਰਾਂ।
ਲੇਡੀਜ਼ ਕੋਟ ਸੈੱਟ ਹੈ, ਇਹਨਾਂ ਦੀ ਨਿਊ ਵੈਰਾਈਟੀ ਆ। ਇਹਨਾਂ ਦੇ ਬਾਜੂ ਤੇ ਵਰਕ ਆਊਗਾ, ਫਰੰਟ ਤੇ ਵਰਕ ਆਊਗਾ। ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨ ਹੈਗੇ ਨੇ। ਇਹ ਵੈਲਵਟ ਦਾ ਫਰੋਕ ਦੇ ਆਰਟੀਕਲ 'ਚ ਆਊਗਾ, ਸਾਰਾ ਵਰਕ ਹੋਇਆ ਹੋਇਆ ਇਹਦੇ ਵਿੱਚ। ਆ ਵੀ ਬਿਲਕੁਲ ਨਿਊ ਆਰਟੀਕਲ ਹੈ, ਫੰਕਸ਼ਨਲੀ ਇਹ ਪਾਰਟੀ ਵੇਅਰ ਹੈ। ਅਲੱਗ ਅਲੱਗ ਇਹਦੇ ਤੇ 20% ਲੈਸ ਹੋ ਜਾਏਗੀ। ਤੇ ਆ ਵੀ ਪੀਸ ਬਹੁਤ ਯੂਨੀਕ ਹੈ, ਇਹਦੇ 'ਚ ਵੀ 20% ਲੈਸ ਹੈ। ਵਾਈਟ ਵਾਲਾ ਪੀਸ ਉਸ ਤੋਂ ਵੀ ਬੈਸਟ ਹੈ, ਇਹ 'ਤੇ ਵੀ 20% ਲੈਸ ਹੋ ਜਾਏਗੀ। ਹੁਣ ਇਸ ਤੋਂ ਬਾਅਦ ਸਭ ਤੋਂ ਬੈਸਟ ਆਰਟੀਕਲ ਹੈ ਆਪਣੇ ਕੋਲ ਫੰਕਸ਼ਨਲੀ। ਫਰੰਟ ਤੇ ਵੀ ਹੋਊਗਾ ਸਾਰਾ ਵਰਕ, ਬੈਕ ਤੇ ਵੀ ਸਾਰਾ ਵਰਕ ਹੋਊਗਾ ਫੰਕਸ਼ਨਲੀ ਪਾਉਣ ਵਾਸਤੇ। ਇਹਦੇ ਤੇ ਪਲਾਜ਼ੋ ਤੇ ਵੀ ਵਰਕ ਹੋਊਗਾ। ਲੇਡੀਜ਼ ਕੋਟ ਸੈੱਟ ਦੀ ਨਿਊ ਵੈਰਾਈਟੀ।
ਡਿਸਕਾਊਂਟ ਵਗੈਰਾ? ਡਿਸਕਾਊਂਟ ਵਗੈਰਾ?
ਡਿਸਕਾਊਂਟ ਇਹਨਾਂ ਤੇ 20% ਡਿਸਕਾਊਂਟ ਹੈ ਸਾਰੇ ਪੀਸਾਂ ਤੇ, 20% ਡਿਸਕਾਊਂਟ ਹੋ ਜਾਊਗਾ ਸਾਰੇ ਪੀਸਾਂ ਤੇ, ਕੋਟ ਸੈੱਟ ਤੇ।
ਜੀ।
ਲੇਡੀਜ਼ ਸੂਟਾਂ ਦੀ ਬਹੁਤ ਨਿਊ ਵੈਰਾਈਟੀ ਹੈ A1 ਫੈਸ਼ਨ ਪਲਾਜ਼ਾ ਤੇ। ਸ਼ਰੱਗ ਵਾਲਾ ਪੀਸ ਹੈ ਬਲੈਕ ਕਲਰ 'ਚ, ਬਹੁਤ ਸੋਹਣਾ ਵਾ, ਵਰਕ ਆਇਆ ਹੋਇਆ ਫਰੰਟ ਤੇ। ਉਸ ਤੋਂ ਬਾਅਦ ਅਗਲੀ ਆਈਟਮ, ਉਹਦੇ ਵੀ ਫਰੰਟ ਤੇ ਵਰਕ, ਬਾਜੂ ਤੇ ਵਰਕ, ਇਹਦਾ ਸਟਾਲ ਬਹੁਤ ਪਿਆਰਾ ਵਾ, ਉਹਦੇ ਤੇ ਵੀ ਬਿਲਕੁਲ ਸਾਰਾ ਵਰਕ ਹੋਇਆ ਹੋਇਆ, ਫੰਕਸ਼ਨਲੀ ਪੀਸ ਆ।
ਉਸ ਤੋਂ ਬਾਅਦ ਵਾਈਨ ਸ਼ੇਡ ਵੇਖੋ ਕਿੰਨਾ ਪਿਆਰਾ, ਇਹਦੇ ਤੇ ਵੀ ਸਾਰੇ ਤੇ ਵਰਕ ਹੋਇਆ ਹੋਇਆ, ਫਰੰਟ ਹੈਵੀ ਆਏਗਾ, ਸਟੋਲ ਤੇ ਵੀ ਵਰਕ ਆਊਗਾ, ਪਲਾਜ਼ੋ ਤੇ ਵੀ ਵਰਕ ਆਊਗਾ ਇਹਦੇ ਤੇ। ਉਸ ਤੋਂ ਬਾਅਦ ਕਾਫੀ ਸ਼ੇਡ, ਉਸ ਦੀ ਆਪਣੀ ਗ੍ਰੇਸ ਹੈ, ਉਹਦੀ ਵੀ ਬਹੁਤ ਸੋਹਣਾ ਪੀਸ ਆ, ਇਹਦਾ ਵੀ ਸਟੋਲ ਵਗੈਰਾ ਸਭ ਭਾਰਾ। ਇਹ ਪੀਸਾਂ ਤੇ ਆਪਣੇ ਕੋਲ ਲੋਹੜੀ ਆਫਰ ਹੈ ਲੇਡੀਜ਼ ਵਾਸਤੇ ਸਪੈਸ਼ਲ, ਦੋ ਪੀਸਾਂ ਨਾਲ ਇੱਕ ਪੀਸ ਫ੍ਰੀ ਮਿਲੂਗਾ। ਸਪੈਸ਼ਲ ਲੋਹੜੀ ਆਫਰ ਆ ਬੀਬੀਆਂ ਭੈਣਾਂ ਵਾਸਤੇ। ਤੁਸੀਂ ਲੇਡੀਜ਼ ਆਓ ਤੇ ਵੇਖ ਕੇ ਜਾਓ, ਲਿਮਟਿਡ ਪੀਸ ਆ। ਜਿਹੜਾ ਵੀ ਕਸਟਮਰ ਇਹਦਾ ਲਾਭ ਲੈ ਗਿਆ, ਲੈ ਗਿਆ, ਜਿਹੜਾ ਰਹਿ ਗਿਆ ਉਸ ਤੋਂ ਬਾਅਦ ਅਸੀਂ ਕਹਿ ਨਹੀਂ ਸਕਦੇ ਹੈਗੇ। ਲੇਡੀਜ਼ ਸੂਟਾਂ ਦੀ ਨਿਊ, ਬਿਲਕੁਲ ਨਿਊ ਵੈਰਾਈਟੀ ਆ।
ਵਿਆਹ ਸ਼ਾਦੀ ਅਟੈਂਡ ਕਰਨ ਦੌਰਾਨ ਸ਼ੌਂਕ ਦਾ ਪਹਿਰਾਵਾ ਲੇਡੀਜ਼ ਲਈ ਖਾਸ। ਬਣੇ ਰਹੋ, ਦੇਖਦੇ ਰਹੋ, ਲਾਈਕ ਕਮੈਂਟ ਜ਼ਰੂਰ ਕਰਨਾ ਆਪਣੇ।
ਵਿਆਹ ਸ਼ਾਦੀਆਂ ਦਾ ਜਿਵੇਂ ਸੀਜ਼ਨ ਚੱਲ ਰਿਹਾ, ਉਹ ਸੀਜ਼ਨ ਦੇ ਅਕੋਰਡਿੰਗ ਸਾਡੇ ਕੋਲ A-ONE ਫੈਸ਼ਨ ਪਲਾਜ਼ਾ ਤੇ ਲੇਡੀਜ਼ ਗਰਲਿਸ਼ ਫੈਂਸੀ ਵੈਰਾਈਟੀ ਪਹੁੰਚ ਚੁੱਕੀ ਹੈ। ਤੁਹਾਨੂੰ ਉਹਨਾਂ ਵੈਰਾਈਟੀ ਬਾਰੇ ਦੱਸਦੇ ਹਾਂ। ਆਹ ਲਓ, ਆਹ ਲਹਿੰਗਾ ਹੋ ਗਿਆ, ਇਹਦੇ ਨਾਲ ਸ਼ਾਰਟ ਉੱਪਰ ਬਣਿਆ ਹੋਊਗਾ ਸ਼ਰਗ, ਠੀਕ ਹੈ ਜੀ। ਇਸ ਤੋਂ ਬਾਅਦ ਲੇਡੀਜ਼ ਦੀ ਲੁੱਕ ਵਿੱਚ ਸ਼ਰਗ ਕੁੜਤੀ ਸ਼ਾਰਟ ਆਊਗੀ, ਉਸ ਦੇ ਨਾਲ ਸਰਕਲ ਪਲਾਜ਼ੋ, ਨਾਲ ਹੀ ਦੁਪੱਟਾ ਫੈਂਸੀ ਵੈਰਾਈਟੀ ਨਾਲ, ਠੀਕ ਹੈ ਜੀ। ਉਸ ਤੋਂ ਬਾਅਦ ਬਲੈਕ ਕਲਰ ਦਾ ਬਹੁਤ ਹੀ ਸੋਹਣਾ gown floor touch ladies look 'ਚ ਆਇਆ ਹੋਇਆ ਵਾ ਫੰਕਸ਼ਨਲੀ। ਉਸ ਤੋਂ ਬਾਅਦ ਹੈਗਾ ਸ਼ਿਫੋਨ ਦਾ ਲਹਿੰਗਾ ਤੇ ਸ਼ਾਰਟ ਚੋਲੀ ਬਣੀ ਹੋਊਗੀ, ਉਸ ਦੇ ਨਾਲ ਵਿਦ ਦੁਪੱਟਾ ਆਊਗਾ ਇਹਦੇ ਨਾਲ। ਉਸ ਤੋਂ ਬਾਅਦ ਆ ਲਓ ਜੀ, ਫਲੋਰ ਟੱਚ ਹੋ ਗਿਆ ਗਾਊਨ ਲੇਡੀਜ਼ ਤੇ ਨਾਲ ਹੀ ਦੁਪੱਟਾ। ਦੁਪੱਟਾ ਵੇਖੋ ਕਿੰਨਾ ਸੋਹਣਾ, ਫੋਰ ਸਾਈਡ ਇਹਦੇ ਵਰਕ ਹੋਇਆ ਹੋਊਗਾ। ਉਸ ਤੋਂ ਬਾਅਦ ਜੀ ਆਪਣੇ ਕੋਲ ਆ ਗਿਆ ਜੀ ਸਾੜੀ ਵਾਲਾ ਆਰਟੀਕਲ। ਨੀਚੇ ਲਹਿੰਗਾ ਵੀ ਬਣਿਆ ਹੋਇਆ, ਸਾੜੀ ਦਾ ਪੱਲੂ ਅਲੱਗ ਤੋਂ ਦਿੱਤਾ ਹੋਇਆ, ਉੱਪਰ ਆ ਲਓ ਜੀ ਵਰਕ ਵਾਲਾ ਬਲਾਊਜ਼, ਦੋਨੋਂ ਸਾਈਡ ਤੋਂ ਵਰਕ ਵਾਲਾ ਬਲਾਊਜ਼। ਉਸ ਤੋਂ ਬਾਅਦ ਆ ਲਓ ਜੀ ਫਲੋਰ ਟੱਚ ਪਿੰਕ ਕਲਰ ਦਾ ਬਹੁਤ ਹੀ ਸੋਹਣਾ ਗਾਊਨ A-ONE ਫੈਸ਼ਨ ਪਲਾਜ਼ਾ ਤੇ। ਹੁਣ ਤੁਹਾਨੂੰ ਇਸ ਵੈਰਾਈਟੀ ਨੂੰ ਜਾਣ ਵਾਸਤੇ ਪਾਸੇ ਜਾਣ ਦੀ ਲੋੜ ਨਹੀਂ, ਜਿਵੇਂ ਕਿ ਫਿਰੋਜ਼ਪੁਰ ਵਗੈਰਾ, ਤੇ ਇੱਥੇ Mallan ਵਾਲੇ ਵਿੱਚ ਹੀ ਤੁਹਾਨੂੰ ਐਵੇਂ ਦੀ ਵੈਰਾਈਟੀ ਮਿਲ ਜਾਏਗੀ A-ONE ਫੈਸ਼ਨ ਪਲਾਜ਼ਾ ਤੇ।
I don't ever slow up, no I don't take shit. I got no love for the fakeness. If you wanna play tough.